ਭਾਵੇਂ ਕਿ ਆਜ਼ਾਦੀ ਨੂੰ ਪਚੱਤਰ ਸਾਲਾਂ ਤੋਂ ਵੱਧ ਸਮਾਂ ਹੋ ਗਿਆ, ਪਰ ਅੱਜ ਵੀ ਲੋਕ ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ। ਤਾਂ ਇਸੇ ਨੂੰ ਲੈ ਕੇ ਸਮੇਂ-ਸਮੇਂ ਸਿਰ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਬਣੀਆਂ, ਲੀਡਰ ਬਣੇ, ਆਪਣੇ ਘਰ ਤਾਂ ਵੱਡੇ ਬਣਾ ਲਏ, ਪਰ ਲੋਕਾਂ ਦੇ ਵਾਸਤੇ ਪਾਣੀ ਨਾ ਪਹੁੰਚਾ ਸਕੇ। ਤਾਂ ਇਸੇ ਨੂੰ ਲੈ ਕੇ ਵੱਖ-ਵੱਖ ਲੀਡਰਾਂ ਦੇ ਤਰਸਾਏ ਹੋਏ ਲੋਕ ਅੱਜ ਵੀ ਪੀਣ ਵਾਲੇ ਪਾਣੀ ਲਈ ਗੁਹਾਰ ਕਰ ਰਹੇ ਨੇ। ਇਸ ਵੇਲੇ ਦੀ ਖਬਰ ਤੁਹਾਨੂੰ ਹਲਕਾ ਖਰੜ ਦੇ ਸ਼ਿਵਾਲਿਕ ਦੀ ਪਹਾੜੀ 'ਚ ਵਸਣ ਵਾਲੇ ਪਿੰਡ ਤਾਰਾਪੁਰ ਮੱਝ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖੋ ਕਿ ਖਾਲੀ ਬਰਤਨ ਲੈ ਕੇ ਲੋਕ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਮੇਂ ਸਿਰ ਆਣ ਕੇ ਲੀਡਰ ਵੋਟਾਂ ਤਾਂ ਲੈ ਜਾਂਦੇ ਨੇ, ਪਰ ਉਸ ਤੋਂ ਬਾਅਦ ਜਾ ਕੇ ਉਹਨਾਂ ਦੇ ਪਿੰਡਾਂ ਦੇ ਵਿੱਚ ਆਣ ਕੇ ਮੁੜ ਕੇ ਫੇਰੀ ਨਹੀਂ ਪਾਉਂਦੇ, ਜਿਸ ਕਾਰਨ ਲੋਕ ਜਾਣ ਤਾਂ ਕਿੱਥੇ ਜਾਣ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਅੱਜ ਵੀ ਪਚੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਖੂਹਾਂ ਤੋਂ ਪਾਣੀ ਭਰਨ ਲਈ ਮਜਬੂਰ ਹੋ ਚੁੱਕੇ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਦੋ ਤਿੰਨ ਕਿਲੋਮੀਟਰ ਦੂਰੀ ਦੇ ਉੱਤੇ ਖੂਹ ਨੇ, ਜਿੱਥੇ ਕਿ ਬੱਚੇ ਸਮੇਤ ਬਜ਼ੁਰਗ ਖੂਹਾਂ ਤੋਂ ਪਾਣੀ ਭਰ ਕੇ ਲੈਂਦੇ ਨੇ, ਤਾਂ ਕਰਕੇ ਉਹਨਾਂ ਦੇ ਘਰ ਦਾ ਚੁੱਲ੍ਹਾ ਚੱਲਦਾ ਹੈ। ਤਾਂ ਇਸ ਨੂੰ ਲੈ ਕੇ ਪਿੰਡ ਵਾਸੀਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚ ਕਿਸੇ ਹੋਰ ਪਿੰਡ ਦੇ ਟਿਊਬਵੈੱਲ ਤੋਂ ਪਾਣੀ ਆਉਂਦਾ ਸੀ, ਪਰ ਉਹ ਲਾਈਨ ਦੂਰ ਹੋਣ ਕਰਕੇ, ਦੂਜੇ ਪਾਸੇ ਇਹਨਾਂ ਪਿੰਡਾਂ ਦੀ ਉਚਾਈ ਹੋਣ ਕਰਕੇ ਲਾਈਨ ਵਾਰ-ਵਾਰ ਖਰਾਬ ਹੁੰਦੀ ਹੈ, ਜਿਸ ਕਾਰਨ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਨਹੀਂ ਪਹੁੰਚ ਰਿਹਾ। ਤਾਂ ਇਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਇੱਕ ਟਿਊਬਵੈੱਲ ਲਗਾਇਆ ਗਿਆ ਸੀ, ਜਿਸ ਦਾ ਕਨੈਕਸ਼ਨ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਲੋਕ ਪਰੇਸ਼ਾਨ ਨੇ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ। ਦੂਜੇ ਪਾਸੇ ਦੱਸ ਦਿੰਦੇ ਹਾਂ, ਇਹਨਾਂ ਪਿੰਡਾਂ ਦੇ ਵਿੱਚ ਹੁਣ ਤੱਕ ਕੋਈ ਬੱਸ ਦਾ ਸਾਧਨ ਨਹੀਂ, ਦੂਜੇ ਪਾਸੇ ਕੋਈ ਆਉਣ ਜਾਣ ਵਾਸਤੇ ਰਸਤਾ ਵਧੀਆ ਸਰਕਾਰਾਂ ਨਹੀਂ ਬਣਾ ਸਕੀਆਂ, ਦੂਜੇ ਪਾਸੇ ਨਦੀਆਂ ਦੇ ਉੱਤੇ ਪੁਲ ਨਹੀਂ ਲੱਗੇ। ਜਦੋਂ ਵੀ ਬਰਸਾਤ ਪੈਂਦੀ ਹੈ ਤਾਂ ਨਦੀਆਂ ਦੇ ਵਿਚਕਾਰ ਨੂੰ ਹੋ ਕੇ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਪਹੁੰਚਣਾ ਪੈਂਦਾ ਤੇ ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਉਹ ਵੀ ਇਹਨਾਂ ਪਿੰਡ ਤੱਕ ਨਹੀਂ ਪਹੁੰਚੀਆਂ।
ਅੱਜ ਵੀ ਪਚੱਤਰ ਸਾਲ ਪਿੱਛੇ ਹੀ ਘੁੰਮ ਰਿਹਾ ਜੀ ਪਿੰਡ, ਬਹੁਤ ਜ਼ਿਆਦਾ ਜੀ। ਸਾਡਾ ਤਾਂ ਬਹੁਤਾ ਹੀ ਬੁਰਾ ਹਾਲ ਹੈ ਪਾਣੀ ਦਾ, ਤਾਂ ਤਕਰੀਬਨ ਜ਼ਿਆਦਾ ਹੀ ਹਾਲਤ ਖਰਾਬ ਹੈ ਜੀ।
ਅੱਛਾ।
ਨਾ ਪਿੰਡ 'ਚ ਬੋਰ ਹੈ ਕੋਈ, ਜਿਹੜਾ ਹੁਣ ਵੀ ਬੋਰ ਕਰਾਇਆ ਉਹ ਵੀ ਸਾਬਕਾ ਸਰਪੰਚ ਦਲਵਾਰਾ ਸਿੰਘ ਨੇ ਕਰਾਇਆ ਜੀ, ਉਹਦਾ ਕਨੈਕਸ਼ਨ ਨਹੀਂ ਮਿਲ ਰਿਹਾ ਜੀ ਅੱਗੇ।
ਹਾਂਜੀ। ਅੱਛਾ।
ਤੇ ਜਿਹੜਾ ਪਹਿਲਾਂ ਆਪਣੇ ਪਾਣੀ ਆ ਰਿਹਾ ਪਿੰਡ 'ਚ, ਉਹ ਗੋਚਰ ਤੋਂ ਆ ਰਿਹਾ ਜੀ। ਉਹਦੇ ਕਦੇ ਲਾਈਨ ਟੁੱਟ ਜਾਂਦੀ, ਕਦੇ ਕੁਛ ਕਦੇ ਕੁਛ ਜੀ। ਤੇ ਮਹਿਕਮੇ ਵਾਲਾ ਸੁਣਦਾ ਕੋਈ ਨਹੀਂ ਜੀ, ਨਾ ਜੇਈ ਸੁਣਦਾ ਨਾ ਐਸਡੀਓ, ਤੇ ਥੱਲੇ ਜਿਹੜੇ ਭਗਵੰਤ ਰਹੇ ਇਹ ਵੀ ਕੱਖ ਨਹੀਂ ਕਰਦੇ ਜੀ। ਤੇ ਜਿੰਨਾ ਮਰਜ਼ੀ ਇਹਨਾਂ ਨੂੰ ਕਹਿ ਲਓ, ਯਾਨੀ ਕੋਈ ਸੁਣਦਾ ਨਹੀਂ ਜੀ ਬਿਲਕੁਲ। ਖੂਹਾਂ ਤੋਂ ਪਾਣੀ ਢੋਣਾ ਪੈਂਦਾ ਜੀ, ਤਕਰੀਬਨ ਹੈਗਾ ਕਿਲੋ ਡੇਢ ਕਿਲੋਮੀਟਰ ਖੂਹ ਹੈ ਜੀ। ਤੇ ਇੱਕੋ ਨਦੀ ਸਾਨੂੰ ਉਸ ਖੂਹ ਤੇ ਜਾਣ ਵਾਸਤੇ ਤਿੰਨ ਵਾਰੀ ਘੁੰਮ ਘੁੰਮ ਕੇ ਪੈਂਦੀ ਹੈ ਜੀ।
ਅੱਛਾ ਜੀ।
ਅਗਰ ਬਾਰਿਸ਼ ਆ ਜਾਵੇ ਤਾਂ ਬਹੁਤਾ ਹੀ ਜ਼ਿਆਦਾ ਔਖਾ ਹੁੰਦਾ ਜੀ। ਕੋਈ ਸਾਧਨ ਨਹੀਂ ਹੈ ਜੀ, ਕੋਈ ਪੁਲ ਨਹੀਂ ਜੀ ਹੈ, ਤੇ ਬੱਸ ਦਾ ਵੀ ਆਪਣਾ ਸਿਸਟਮ ਬਿਲਕੁਲ ਹੈ ਹੀ ਨਹੀਂ।
ਨਾ ਕੋਈ ਪੁਲ ਲੱਗਿਆ, ਬੱਚੇ ਕਿਵੇਂ ਜਾਂਦੇ ਪੜਨ ਵਾਸਤੇ? ਬੱਚਿਆਂ ਦਾ ਬੜਾ ਮੁਸ਼ਕਲ ਹੁੰਦਾ ਹੋਣਾ।
ਬੱਚੇ ਪੈਦਲ ਜਾਂਦੇ ਜੀ ਤੁਰ ਕੇ, ਜਾਂ ਜਿਹਦੇ ਕੋਲ ਸਾਧਨ ਆਪਣਾ ਮੋਟਰਸਾਈਕਲ ਤੇ ਛੱਡਣੇ ਪੈਂਦੇ ਆ। ਸਵੇਰੇ ਜਿੱਦਾਂ ਡਿਊਟੀ ਨੂੰ ਕੋਈ ਜਾਂਦੇ ਉਧਰ ਉਧਰ ਕੰਮ ਤੇ, ਤੇ ਦੁਪਹਿਰ ਨੂੰ ਧੁੱਪ 'ਚ ਬੜੇ ਔਖੇ ਪੁੱਜਦੇ ਸੀ ਕਿ ਵੀਹ ਵੀਹ ਕਿਲੋ ਇਹਨਾਂ ਨੇ ਤੀਹ ਤੀਹ ਕਿਲੋ ਵਜਨ ਚੁਕਾਇਆ ਵੀ ਬੈਗਾਂ 'ਚ ਪਾ ਕੇ।
ਸਾਡੇ ਜਿੰਨੇ ਵੀ ਡਰਮ ਭਾਂਡੇ ਜੋ ਵੀ ਹੈਗੇ, ਟੈਂਕੀਆਂ ਸਭ ਖਾਲੀ ਪਈਆਂ। ਸਾਡੀ ਕੋਈ ਵੀ ਸੁਣਾਈ ਨਹੀਂ ਜੀ। ਆ ਐਸਡੀਓ ਨੂੰ ਅਸੀਂ ਕਹਿ ਲਿਆ, ਐਕਸ਼ਨ ਨੂੰ ਅਸੀਂ ਕਹਿ ਲਿਆ, ਜੇਈ ਨੂੰ ਅਸੀਂ ਕਹਿ ਲਿਆ, ਜਿਹੜੇ ਥੱਲੇ ਮੂਹਰਾ ਬੰਦੇ ਭਗਵੰਤ ਉਹਨੇ ਮੂਹਰਾ ਇਹਨਾਂ ਦੇ ਬੰਦੇ ਪੱਕੇ ਐ, ਉਹਨਾਂ ਨੂੰ ਅਸੀਂ ਕਹਿ ਲਿਆ, ਕੋਈ ਸਾਡੀ ਸੁਣਾਈ ਨਹੀਂ ਹੈ। ਵਾਅਦਿਆਂ ਦਾ ਤਾਂ ਜੀ ਕੋਈ ਅੰਤ ਹੀ ਨਹੀਂ ਰਿਹਾ। ਵਾਅਦਿਆਂ ਦਾ ਵਿੱਤੇ ਸਾਡੇ ਉਰੇ ਪਿੰਡ ਨੂੰ ਬੱਸਾਂ ਵੀ ਚੱਲ ਰਹੀਆਂ ਜੀ, ਸਾਡੀਆਂ ਗਲੀਆਂ ਨਾਲੀਆਂ ਸਭ ਪੱਕੀਆਂ ਏ। ਆ ਪਿੱਛੇ ਜਿਹੜੀ ਮੀਆਂਪੁਰ ਤੇ ਤੁਸੀਂ ਦੇਖਿਆ ਜੀ ਤਾਰਾਪੁਰ ਨੂੰ ਆਉਂਦਿਆਂ ਨੂੰ, ਇਸ ਦਾ ਪੈਸਾ ਪੰਜ ਸਾਲ ਬਾਅਦ ਆਉਂਦਾ ਸੀ। ਪਿਛਲੇ ਸਾਲ ਇਹਦਾ ਸਾਰਾ ਪੈਸਾ ਕਲੀਅਰ ਮੀਆਂਪੁਰ ਤੇ ਲਾ ਕੇ ਬਰੋਟੇ ਦੇ ਨਾਕੇ ਤੱਕ ਆ ਲਿਆ।
ਤੁਸੀਂ ਦੇਖਿਆ ਹੀ ਜੀ, ਤਕਰੀਬਨ ਅੱਧਾ ਕਿਲੋ ਰੋਟਾ ਉਹਦੇ ਵਿੱਚ ਬਣਿਆ, ਜਿਹੜਾ ਮੀਆਂਪੁਰ ਤੇ ਇਲਾਕੇ ਤਾਰਾਪੁਰ ਦਾ ਪੈਸਾ ਆ ਲਿਆ। ਸਾਨੂੰ ਨਹੀਂ ਪਤਾ ਇਹ ਕਿ- ਕਿੱਦਾਂ ਕਿਹਨੇ ਖਾਇਆ, ਠੇਕੇਦਾਰ ਖਾ ਕੇ ਜਾਂ ਕੋਈ ਹੋਰ ਖਾ ਕੇ, ਪਰ ਇਹਦੀ ਕੋਈ ਪੁੱਛ ਗਿੱਛ ਹੋਈ ਨਹੀਂ ਜੀ। ਰੱਖੇ ਸਾਨੂੰ ਵੀ ਨਾ ਸਾਨੂੰ ਰਸਤਾ, ਤੁਸੀਂ ਗਲੀ ਵੀ ਦੇਖੀ ਜਿਹੜੀ ਸਾਡੇ ਰਸਤੇ ਰਸਤੇ ਦਾ ਵੀ ਸਾਡਾ ਇਹ ਹਾਲ ਨਹੀਂ। ਸਾਡੇ ਵਾਸਤੇ ਜੀ ਉਹੀ ਹੈ ਜਿਹੜਾ ਅੱਜ ਸੱਤਰ ਪਝੱਤਰ ਸਾਲ ਪਹਿਲਾਂ ਹਾਲਤ ਆ, ਉਹੀ ਸਾਡੇ ਵਾਸਤੇ ਹੈ। ਅੱਜ ਸਾਡੇ ਵਾਸਤੇ ਕੁਝ ਨਹੀਂ ਬਦਲਿਆ।
ਕੁਝ ਨਹੀਂ ਬਦਲਿਆ ਤੁਹਾਡਾ।
ਬਹੁਤ ਕਈ ਦਿਨ ਹੋ ਗਏ ਸਾਨੂੰ ਆਏ ਨੂੰ। ਅਸੀਂ ਖੂਹ ਤੇ ਲਿਆ ਕੇ ਢੋ ਰਹੇ ਆ, ਬੱਚਿਆਂ ਨੂੰ ਨਹਾਉਣੇ ਵਾਸਤੇ ਵੀ ਅਸੀਂ ਤਰਸ ਰਹੇ ਹਾਂ, ਪਾਣੀ ਪੀਣੇ ਵਾਸਤੇ ਵੀ ਤਰਸ ਰਹੇ ਹਾਂ। ਸਾਡਾ ਵੀ ਜੋ ਮਤਲਬ ਕੋਈ ਹੱਲ ਨਹੀਂ ਹੋ ਸਕਦਾ।
ਕੋਈ ਨਹੀਂ ਇੱਥੇ ਆਇਆ?
ਸਾਡੇ ਕੋਈ ਨਹੀਂ ਸੁਣਦਾ।
ਕੋਈ ਅਫਸਰ, ਲੀਡਰ, ਕੋਈ?
ਕੋਈ ਨਹੀਂ ਜੀ ਆਇਆ।
ਕੋਈ ਨਹੀਂ ਆਉਂਦਾ।
ਨਾ ਜੀ, ਕੋਈ ਨਹੀਂ।